ਲੋਕ ਸਾਡੀਆਂ ਝੂਠੀਆਂ ਵੀਡੀਓ, ਫੇਕ ਵੀਡੀਓ ਲਿਆ ਆਣ ਆਣ ਕੇ ਤੇ ਉਧਰ ਬਣਾ ਕੇ ਲੈ ਜਾਂਦੇ ਆ ਜੀ। ਇੱਕ ਕੋਠੀ ਡਿੱਗੀ ਆ, ਦੂਜੀ ਕੋਠੀ ਖੜੀ ਆ, ਆਣ ਕੇ ਕੋਈ ਵੇਖੇ ਤੇ ਸਹੀ। ਜਦੋਂ ਕੋਈ ਇੱਥੇ ਆਣ ਕੇ ਵੇਂਦਾ ਫੇਰ ਆ ਨਾ, ਉਦਾਂ ਦੇ ਸਾਹਮਣੇ ਖੜੀ ਦੀਦੀ ਆ ਸਾਰਿਆਂ ਨੂੰ। 20 ਕਿੱਲੇ ਪੈਲੀ ਆ, ਇਹਨਾਂ ਦਾ ਮੁੰਡਾ ਇਟਲੀ 'ਚ ਆ, ਇਹਨਾਂ ਬਣਾ ਹੀ ਲੈਣੀ ਤੇ ਬਣਾ ਤੇ ਗੁਰੂ ਰਾਮਦਾਸ ਨੇ ਦੇਣੀ ਆ।
ਕੌਣ ਕਹਿੰਦਾ?
ਇੱਥੇ ਫੇਕ ਵੀਡੀਓ ਤੁਹਾਨੂੰ ਇੱਥੇ ਵਿਖਾ ਦਿੰਦੇ ਆ ਵੀ ਕਿੰਨੀਆਂ ਸਾਡੇ ਕੋਲ ਆਉਂਦੀਆਂ ਵਾ। ਕੂਲਰ ਗਾੜੀ ਬਹਿ ਕੇ ਨਾਲੇ ਪਾਣੀ ਧਾਣੀ ਪੀ ਗਏ, ਨਾਲੇ ਲੰਮੇ ਪੈ ਗਏ, ਨਾਲੇ ਉੱਥੇ ਵੀਡੀਓ ਬਣਾ ਕੇ ਲੈ ਗਏ ਆ ਵੀ ਇਹ ਠੱਗੀਆਂ ਮਾਰਦੇ ਆ, ਇਹ ਫਲਾਣ ਨੇ। ਉਹ ਜੇ ਅਸੀਂ ਕਿਸੇ ਨਾਲ ਠੱਗੀ ਮਾਰਦੇ, 9 ਸਾਲ ਦੇ ਅਸੀਂ ਇੱਥੇ ਹੀ ਰਹਿ ਰਹੇ ਆ। ਜੇ ਸਾਡੇ ਤਾਂ ਅੱਜ ਵਕਤ ਦੀ ਘੜੀ ਆਈ, ਅੱਜ ਵਾਲੇ ਲੋਕ ਆਈ ਜਾਂਦੇ ਨੇ ਠੱਗੀਆਂ ਮਾਰਦੇ, ਉਦੋਂ ਦੇ ਕਿੱਥੇ ਗਏ ਸੀ? ਉਦੋਂ ਦੇ ਸਾਨੂੰ ਕੋਈ ਆਣ ਕੇ ਪੁੱਛਦਾ? ਉਹਦੇ ਸਰੀਰ ਦੀ ਬੋਡੀ ਦੇ ਤਿੰਨ ਤਿੰਨ ਰੰਗ ਹੋਏ ਨੇ, ਉਸ ਤਰ੍ਹਾਂ ਗੰਨੇ ਦੇ ਵਿੱਚ ਮੰਦਾ ਹਾਲ ਹੋ ਜਾਂਦਾ ਵਾ। ਉੱਥੇ ਬਾਹਰ ਜਾ ਕੇ ਕਮਾਈਆਂ ਕਰਨੀਆਂ ਬਹੁਤ ਸੌਖੀਆਂ। ਹੇ ਮੇਰੇ ਵਾਹਿਗੁਰੂ, ਜਿਹੋ ਜਿਹੇ ਹਾਲਾਤ ਸਾਡੇ ਹੋਏ ਕਿਤੇ ਵੈਰੀ ਦੁਸ਼ਮਣ ਦੇ ਵੀ ਨਾ ਹੋਏ। ਤੇ ਜਿਹੜੇ ਫਿਰ ਬਣਾ ਕੇ ਕਹਿੰਦੇ ਆਏ ਕੁਛ, ਤੇ ਵਾਹਿਗੁਰੂ ਸੱਚਿਆ ਪਾਤਸ਼ਾਹ ਕੋਈ ਗੱਲ ਨਹੀਂ, ਅੱਜ ਮੇਰੇ ਨਾਲ ਵਾ ਤੇ ਕੱਲ੍ਹ ਨੂੰ ਉਹਦੀ ਵਾਰੀ ਆ ਜੇ। ਮੈਂ ਤੇ ਇੱਕੋ ਗੱਲ ਕਹਿੰਦੀ ਆ, ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਵੀ ਗਦਾਰ ਹੈਗੇ ਸੀ, ਉਹਨਾਂ ਲੋਕਾਂ ਨੇ ਉਹਨੂੰ ਢੀਮਾਂ ਮਾਰੀਆਂ ਸੀ ਤੇ ਅੱਜ ਵੀ ਉਹ ਗਦਾਰਾਂ ਦੀ ਪੀੜ੍ਹੀ ਜਿਹੜੀ ਚੱਲੀ ਆਉਂਦੀ ਆ। ਸਾਡੇ ਬਾਰੇ ਕੋਈ ਜੋ ਮਰਜ਼ੀ ਬੋਲੀ ਜਾਵੇ, ਜੋ ਮਰਜ਼ੀ ਬੋਲੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਗੁਰੂ ਰਾਮਦਾਸ ਜੀ ਦਾ ਆਸਰਾ ਵਾ।
Italy Wali Kothi ਬੜੀ ਚਰਚਾ ਤੇ ਰਹੀ।
ਹਾਂ, ਬੜੀ ਚਰਚਾ ਤੇ ਰਹੀ ਆ। ਹਾਂ,
ਮਦਦ ਲਈ ਕਿੰਨੇ ਲੋਕ ਆਏ ਅੱਗੇ?
ਮਦਦ ਤੇ ਵੀਰਾਂ ਭਰਾਵਾਂ ਨੇ ਮਦਦ ਬੜੀ ਕੀਤੀ, ਐਵੇਂ ਕਹਿਣ ਦੀ ਨਹੀਂ ਗੱਲ। ਜਿਹੜੇ ਬਾਹਰੋਂ ਵੀਰ ਭਰਾ ਆਏ ਨੇ, ਉਹਨਾਂ ਨੇ ਚਲੋ ਸਾਡੇ ਬੱਚੇ ਦੇ ਖਾਤੇ 'ਚ ਪੈਸੇ ਪਾਏ ਨੇ। ਸਾਡੇ ਘਰ ਤੱਕ ਨਹੀਂ ਕੋਈ ਪਹੁੰਚਿਆ, ਸਾਡੇ ਘਰ ਤੱਕ ਪਹੁੰਚਿਆ ਵਾ ਤੇ ਇੱਕ ਔਜਲਾ ਪਹੁੰਚਿਆ, ਗੁਰਦੀਪ ਔਜਲਾ ਉਹਨੂੰ ਕਹਿੰਦੇ ਆ, ਉਹ ਆਇਆ ਵਾ ਸਾਡੇ ਘਰ ਤੱਕ।
ਗੁਰਜੀਤ ਔਜਲਾ।
ਚਲੋ ਬਾਕੀ ਜਿਹੜੇ ਫੇਕ ਵੀਡੀਓ ਬਣਾਉਣ ਵਾਲੇ ਜਾਂ ਤਾਂ ਸਾਡੇ ਸਾਹਮਣੇ ਆ ਜਾਣ, ਇੱਥੇ ਹੀ ਰਹਿੰਦੇ ਆ, ਇੱਥੇ ਹੀ ਤੰਬੂ 'ਚ ਹੀ ਰਹਿੰਦੇ ਸਾਰੀ ਦਿਹਾੜੀ, ਇੱਥੇ ਆ ਜਾਣ।
ਤੁਹਾਡੇ ਪੁੱਤਰ ਜਿਹੜੇ ਨੇ ਉਹ ਇਸ ਤੋਂ ਬਾਅਦ ਆਏ ਸੀ ਜਾਂ ਉਸ ਤੋਂ ਪਹਿਲਾਂ ਆ ਗਏ ਸੀ?
ਨਹੀਂ ਜੀ, ਐਮਰਜੈਂਸੀ ਛੁੱਟੀ ਆ।
ਐਮਰਜੈਂਸੀ ਛੁੱਟੀ ਆਏ।
29 ਤਰੀਕ ਨੂੰ ਜਦੋਂ ਕੋਠੀ ਡਿੱਗੀ ਉਦਣ ਹੀ ਆਇਆ।
ਜਦੋਂ ਪਹਿਲੇ ਦਿਨ ਹੀ ਪਾਣੀ ਆਇਆ, ਤੁਹਾਨੂੰ ਉਦੋਂ ਕੋਈ ਅੰਦਾਜ਼ਾ ਸੀ ਕਿ ਆਹ ਹਾਲ ਹੋ ਜਾਊਗਾ?
ਨਾ ਨਹੀਂ ਜੀ, ਨਹੀਂ ਨਹੀਂ। 27 ਤਰੀਕ ਨੂੰ ਸਾਰੀ ਦਿਹਾੜੀ ਪਾਣੀ ਇੱਥੇ ਵਗਿਆ, 28 ਤਰੀਕ ਨੂੰ ਪਰਲਾ ਪੋਸ਼ਨ ਬਹਿ ਗਿਆ, 29 ਤਰੀਕ ਨੂੰ ਡਿੱਗਾ ਵਾ।
ਪੁੱਤ ਦਾ ਵਿਆਹ ਕਰਨਾ ਸੀ
ਹਾਂਜੀ, ਜਨਵਰੀ 'ਚ ਵਿਆਹ ਸੀ।
ਤੇ ਹੁਣ ਫਿਰ ਪੋਸਟਪੋਨ ਕੀਤਾ।
ਅਗਲੇ ਵੀ ਡਰ ਗਏ ਆ ਵੀ ਉਹ ਆਪ ਤੰਬੂ 'ਚ ਰਹਿਣ ਡੇ, ਅਸੀਂ ਕੁੜੀ ਡੋਬਣੀ ਆ ਉੱਤੇ ਕੋਨੇ ਵਾਲੇ ਦੇ ਕੇ। ਆ ਸਾਰਾ ਕੁਝ ਇਦਾਂ ਹੀ ਛੱਡ ਕੇ ਚੱਲ ਜਾਣਾ। 1.5 ਕਿੱਲਾ ਮੇਰੀ ਪੈਲੀ ਆ ਇੱਥੇ, ਮੈਨੂੰ ਕੋਈ 1.5 ਕਰੋੜ ਹੀ ਦੇ ਦੇ, ਉੱਥੇ ਚੱਲ ਜੇ। ਮੇਰੇ ਬੇਟੇ ਦੇ ਕੋਈ ਖਾਤੇ ਚੈੱਕ ਕਰਾ ਲੇ, ਜੋ ਮਰਜ਼ੀ ਕਰਾ ਲੇ, ਇਹਦੇ ਵਿੱਚ ਕੀ ਆ? ਇਹ ਕੋਈ ਅੱਜ ਕੱਲ੍ਹ ਜਿਹੜਾ ਨੈੱਟ ਦਾ ਯੁੱਗ ਆ, ਤਾਂ ਕਹਾ ਵੀ ਕੋਈ ਆ ਜਿਹੜਾ ਕੋਈ ਦੁੱਖ ਪ੍ਰਗਟ ਕਰਦਾ ਜਾਂ ਹਮਦਰਦੀ ਕਰਦਾ, ਨਹੀਂ ਤੇ ਸਾਰੇ ਭੈਣ ਭਰਾ ਇਹੋ ਹੀ ਆ ਤਮਾਸ਼ਾ ਵੇਖਣ ਵਾਲੇ, ਕੋਈ ਗੱਲ ਨਹੀਂ ਗੀ।
ਇੱਕਦਮ ਮੰਨਦੇ ਹੋ ਕਿ ਨਜ਼ਰਾਂ ਵੀ ਲੱਗੀਆਂ ਨੇ?
ਚਲੋ ਉਹ ਤੇ ਗੁਰੂ ਰਾਮਦਾਸ ਹੀ ਹੈ, ਜੇ ਗੁਰੂ ਰਾਮਦਾਸ ਜੀ ਨਜ਼ਰ ਸਵੱਲੀ ਹੁੰਦੀ ਨਾ ਤੇ ਕਿਸੇ ਨੂੰ ਜਾਬ ਨਹੀਂ ਸੀ ਆਉਣੀ। ਚਲੋ ਜੋ ਉਹਨੂੰ ਮਨਜ਼ੂਰ ਹੈ ਨਾ, ਉਹਨੂੰ ਨਹੀਂ ਸੀ ਮਨਜ਼ੂਰ ਸਾਡੇ ਇੱਥੇ ਰਹਿਣਾ। ਗੁਰੂ
ਇੰਨੀ ਇੰਨੀ ਹਿੰਮਤ ਕਿੱਥੋਂ ਆਉਂਦੀ ਹੈ?
ਰਾਮਦਾਸ ਸੱਚਾ ਪਾਤਸ਼ਾਹ ਦਿੰਦਾ ਵਾ ਜੀ, ਇੰਨੀ ਹਿੰਮਤ ਉਹ ਹੀ ਦਿੰਦਾ ਵਾ ਜੀ। ਤਾਂ ਨਾ ਕਹਾ ਵੀ ਉਹਨੇ ਇੱਥੋਂ ਤੱਕ ਪਹੁੰਚਾਇਆ ਸੀ, ਜੇ ਨਹੀਂ ਵੀ ਰਹੀ ਤੇ ਗਾਂਹ ਅੱਗੇ ਵੀ ਬਣਾ ਕੇ ਦੇਣਗੇ ਤੇ ਗੁਰੂ ਰਾਮਦਾਸ ਜੀ ਬਣਾ ਕੇ ਦੇਣ। ਬੜਾ ਭਰੋਸਾ ਗੁਰੂ ਰਾਮਦਾਸ ਜੀ ਦੇ, ਬੜਾ ਗੁਰੂ ਰਾਮਦਾਸ ਜੀ ਦੇ ਘਰ ਜਾਈਦਾ ਵਾ। ਪੱਪੇ ਦਾ ਪੈਂਦੜਾ ਕਿੱਧਰ ਨੂੰ ਪੈਂਦਾ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਜੇ ਕੋਈ ਸਾਹਮਣੇ ਆਣ ਕੇ ਬੋਲੇ ਤੇ ਐਦਾਂ ਦੀ ਕਿਹੜੀ ਗੱਲ ਆ? ਐਦਾਂ ਚੋਰੀ ਤੇ ਜਿਹੜਾ ਮਰਜ਼ੀ, ਚੋਰੀ ਤਾਂ ਆਪਾਂ ਥਾਣੇਦਾਰ ਨੂੰ ਵੀ ਗਾਲਾਂ ਕੱਢ ਲੈਂਦੇ ਆ।
Punjab ਨੂੰ ਹੜ੍ਹਾਂ ਦੀ ਮਾਰ ਪਈ ਤਾਂ ਜਿਹੜੇ ਘਰਾਂ ਦੀ ਤਬਾਹੀ ਦੀਆਂ ਤਸਵੀਰਾਂ ਤੁਸੀਂ ਦੇਖੀਆਂ, ਉੱਥੇ ਇੱਕ ਵੀਡੀਓ ਬਹੁਤ ਵਾਇਰਲ ਹੋਈ ਜਿਸ ਦੇ ਵਿੱਚ ਇੱਕ ਕੋਠੀ ਜਿਹੜੀ ਪੂਰੀ ਤਰ੍ਹਾਂ ਬਰਬਾਦ ਹੋ ਗਈ, ਉਹ ਕੋਠੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਰਮਦਾਸ ਦੇ ਪਿੰਡ ਘੋਨੇਵਾਲਾ ਦੀ ਜਿਹੜੀ ਇਹ ਕੋਠੀ ਹੈ, Italy Wali Kothi, ਇਹ ਮਸ਼ਹੂਰ ਹੋਈ ਕਿਉਂਕਿ ਇਹ ਨੌਜਵਾਨ ਇਟਲੀ ਦੇ ਵਿੱਚ ਰਹਿੰਦਾ ਸੀ, ਜਿਹਨੇ ਦਿਨ ਰਾਤ ਮਿਹਨਤ ਕਰਕੇ ਇੱਕ ਸੁਪਨਿਆਂ ਦਾ ਆਸ਼ੀਆਨਾ ਤਿਆਰ ਕੀਤਾ, ਜਿਹੜਾ ਕਿ ਹਰ ਕਿਸੇ ਦਾ ਇੱਕ ਸੁਪਨਾ ਹੁੰਦਾ ਹੈ, ਪਰ ਇਹ ਕਿਸ ਤਰ੍ਹਾਂ ਢਹਿ ਢੇਰੀ ਹੋ ਗਿਆ ਉਹ ਤੁਸੀਂ ਦੇਖ ਸਕਦੇ ਹੋ। ਨੌਜਵਾਨ ਦਾ ਜਨਵਰੀ ਦੇ ਵਿੱਚ ਵਿਆਹ ਵੀ ਰੱਖਿਆ ਸੀ, ਜਿਹੜਾ ਫਿਲਹਾਲ ਉਹ ਵੀ ਪੋਸਟਪੋਨ ਕਰਨਾ ਪਿਆ। ਮਾਤਾ ਜੀ ਕਾਫੀ ਜ਼ਿਆਦਾ ਪਰੇਸ਼ਾਨ ਨੇ ਕਿਉਂਕਿ ਇਸ ਘਰ ਨੂੰ ਲੈ ਕੇ ਜਿੰਨੀ ਚਰਚਾ ਹੋਈ, ਜਿੰਨੇ ਹਮਦਰਦੀ ਦੇ ਹੱਥ ਵਧੇ, ਉਨੀਆਂ ਹੀ ਸੋਸ਼ਲ ਮੀਡੀਆ ਤੇ ਕੁਝ ਨੈਗੇਟਿਵਿਟੀਜ਼ ਵੀ ਫੈਲੀਆਂ ਕਿ ਇਸ ਕੋਠੀ ਵਾਲਿਆਂ ਨੂੰ ਸ਼ਾਇਦ ਬਹੁਤ ਪੈਸਾ ਮਿਲ ਗਿਆ ਹੈ। ਤੇ ਉਹ ਗੱਲਾਂ ਸੁਣ ਕੇ ਪਰਿਵਾਰ ਨਾਰਾਜ਼ ਵੀ ਹੋਇਆ, ਪਰਿਵਾਰ ਦੁਖੀ ਵੀ ਹੋਇਆ ਕਿ ਅਸੀਂ ਅੱਜ ਇਸ ਵੱਡੀ ਕੋਠੀ ਨੂੰ ਛੱਡ ਕੇ ਉਸ ਤੰਬੂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਗਏ ਹਾਂ। ਪਰ ਬਾਵਜੂਦ ਇਸ ਦੇ ਇਸ ਤਰ੍ਹਾਂ ਦੀਆਂ ਗੱਲਾਂ ਦਿਲ ਦੁਖਾਉਂਦੀਆਂ ਨੇ। ਤਾਂ ਇਹ ਕੋਠੀ ਛੱਡ ਕੇ ਪਰਿਵਾਰ ਕਿੱਥੇ ਇਸ ਵੇਲੇ ਰਹਿ ਰਿਹਾ ਹੈ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਤੇ ਪਰਿਵਾਰ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ।
ਪਿੱਛੇ ਤੇ ਪਾਣੀ ਇੰਨਾ ਕਿ ਆ 20-20 ਫੁੱਟ ਪਾਣੀ ਆ ਹਜੇ ਵੀ। ਤੇ ਪਰਸੋਂ ਬੱਚਿਆਂ ਨੇ ਕੋਸ਼ਿਸ਼ ਕਰਕੇ ਤੇ ਟਰੈਕਟਰ ਲਾ ਕੇ ਨਾ ਪੱਖੇ ਨਾਲ ਤੇ ਪਾਣੀ ਕੱਢਿਆ ਸੀ ਵੀ ਸਾਡੇ ਸੰਦ ਨਹੀਂ ਲੱਭਦੇ 5-7, ਵੀ ਕਿੰਨੇ ਸੰਦ ਆ ਸਾਡੇ ਜਿਹੜੇ ਲੱਭਦੇ ਨਹੀਂ ਗੇ। ਅਸੀਂ ਵੇਖਣ ਡਏ ਵੀ ਪਤਾ ਨਹੀਂ ਥੱਲੇ ਤੋਂ ਧੱਸ ਗਏ ਆ ਕਿ ਜਾਂ ਰੁੜ ਗਏ ਆ। ਉਹਦੇ ਕਰਕੇ ਪਾਣੀ ਕੱਢਿਆ ਤੇ ਦਿਨੇ ਕੱਢਿਆ ਤੇ ਰਾਤ ਨੂੰ ਫੇਰ ਓਨਾ ਹੀ ਹੋ ਗਿਆ ਸੇਮ ਪੈ ਕੇ।
ਹੂੰ
ਹਾਂਜੀ, ਤਾਂ ਕਰਕੇ ਪਾਣੀ ਕੱਢਿਆ ਸੀ। ਤੇ ਬਾਕੀ ਆ ਵੇਖਣ ਵਾਲਾ ਜਿਹੜਾ ਕੁਝ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਹੀ ਆ। ਤੇ ਤੁਹਾਨੂੰ ਦੱਸੀਏ ਵੀ ਜਿੰਨੇ ਕੁ ਸਾਡੇ ਕੋਲ ਆਪਣੇ ਸੰਦ ਸੁੰਦੀ ਉਹ ਬਚੇ ਨੇ, ਡੰਗਰ ਡੁੰਗਰ ਕੱਢ ਲਏ ਆ। ਬਾਕੀ ਤੇ ਆ ਵੇਖ ਲਓ ਭਈ, ਇਹ ਤੇ ਦੱਸਣ ਦੀ ਕੋਈ ਜ਼ਰੂਰਤ ਹੀ ਨਹੀਂ ਗੀ ਵੀ ਦੱਸਿਆ ਘੜੀ ਘੜੀ ਇੱਕੋ ਗੱਲ ਕਰਿਆ ਹਨਾ ਬਈ। ਤੇ ਇਹ ਹਾਂਜੀ, ਘੋਨੇਵਾਲ ਅੱਗੇ ਤੇ।
ਇਹ ਆਪਣਾ ਘੋਨੇਵਾਲ ਕਹਿੰਦੇ ਆਪਾਂ ਕਿ ਘੋਨੇਵਾਲ ਹੈ ਨਾ?
ਹਾਂਜੀ ਹਾਂਜੀ, ਮਤਲਬ 5 ਮਿੰਟਾਂ ਦੇ ਵਿੱਚ ਇੱਥੇ 12-12 ਫੁੱਟ ਪਾਣੀ ਉੱਥੋਂ ਤੱਕ ਆ ਗਿਆ ਜੋ। ਤੇ 5 ਦਿਨ ਇੱਥੇ ਪਾਣੀ ਰਾਵੀ ਵਗੀ ਜੋ। ਆ ਜਿਹੜਾ ਥੱਲੜਾ ਨਿਸ਼ਾਨ ਆ, ਇਹ 5 ਦਿਨ ਪਾਣੀ ਵਗਦਾ ਰਿਹਾ ਵਾ। ਇੱਕ ਪਿੱਛੋਂ ਪਾੜ ਪੈ ਗਿਆ, ਅੱਗੋਂ ਪੈ ਗਿਆ, ਉੱਧਰੋਂ ਉਹ ਪੋਸ਼ਨ ਡਿੱਗਦਿਆਂ ਸਾਰ ਸਾਰਾ ਸਮਾਨ ਰੁੜ ਗਿਆ ਵਾ।
ਹੂੰ ਹੂੰ
ਇੱਧਰ ਦੇ ਪੋਸ਼ਨ ਦਾ ਵੀ ਚਲੋ ਉੱਤੋਂ ਸਾਰਾ ਪੋਸ਼ਨ ਚੋ ਗਿਆ ਸੀ ਪਟਣ ਕਰਕੇ, ਸਾਰੀ ਕੋਠੀ ਚੋ ਗਈ।
ਹੂੰ
ਫਿਰ ਵੀ ਚਲੋ ਬੱਚਿਆਂ ਨੇ ਹੌਸਲਾ ਕਰਕੇ ਕੋਈ ਮਾੜੇ ਮੋਟੇ ਕੱਪੜੇ ਕੁੱਪੜੇ ਕੱਢ ਲਏ, ਬੈੱਡ ਕੱਢ ਲਏ, ਥੋੜ੍ਹਾ ਬਹੁਤਾ ਕੱਢ ਲਿਆ ਵੀ ਬੈੱਡ ਕੱਢ ਲਏ, ਕੱਪੜੇ ਕੁੱਪੜੇ ਉੱਤੇ ਲੈਣ ਵਾਲੇ ਕੱਢ ਲਏ।
ਸਮਾਨ ਕੱਢ ਲਿਆ ਸੀ? ਹੂੰ
ਬਾਕੀ ਕਣਕ ਆ ਉੱਧਰ 4 ਭੜੋਲੇ ਕਣਕ ਦੇ, ਇੱਕ ਸਰ੍ਹੋਂ ਦਾ ਭਰਿਆ ਵਾ।
ਹੂੰ
ਗੰਨਾ ਸਾਰਾ ਮਾਰਿਆ ਗਿਆ ਵਾ, ਝੋਨਾ ਝਾਨਾ ਸਾਰਾ ਮਾਰਿਆ ਗਿਆ, ਸਾਰੇ ਨਗਰ ਦਾ ਹੀ ਝੋਨਾ ਕਣਕ ਤੇ ਮਾਰੀ, ਮਤਲਬ ਵੀ ਗੰਨਾ ਮਾਰਿਆ ਗਿਆ। ਇਹ ਨਹੀਂ ਵੀ ਸਾਡਾ ਹੀ ਗੰਨਾ ਮਾਰਿਆ ਗਿਆ ਤੇ ਸਾਡਾ ਹੀ ਝੋਨਾ ਮਾਰਿਆ ਗਿਆ, ਸਾਰੇ ਨਗਰ ਦਾ ਹੀ ਮਾਰਿਆ ਗਿਆ ਵਾ।
ਤੇ ਹੁਣ ਤੁਸੀਂ ਉਦਣ ਦੀ ਰਿਹਾਇਸ਼ ਕਿੱਥੇ ਕੀਤੀ?
ਆ ਜੇ ਤੰਬੂ ਥੱਲੇ।
ਤੰਬੂ ਥੱਲੇ।
ਹਾਂਜੀ, ਤੰਬੂ ਥੱਲੇ ਤਾਂ ਦੇ ਵੀ ਇੱਥੇ ਜੋ ਇੱਥੇ ਵੀ ਲੋਕ ਰਹਿਣ ਦੇਣ ਨਾ, ਇਹ ਵੀ ਮੈਂ ਨਹੀਂ ਬੜੀ ਬਹਾਦਰੀ ਹੈ ਜੇ ਕੋਈ ਲੋਕ ਸਾਨੂੰ ਇੱਥੇ ਵੀ ਰਹਿਣ ਦੇਣ।
ਕੋਠੀ ਤੋਂ ਬਾਅਦ ਤੰਬੂ ਥੱਲੇ।
ਤੇ ਲੋਕ ਸਾਡੀਆਂ ਝੂਠੀਆਂ ਵੀਡੀਓ, ਫੇਕ ਵੀਡੀਓ ਲਿਆ ਆਣ ਆਣ ਕੇ ਤੇ ਉੱਧਰ ਬਣਾ ਕੇ ਲੈ ਜਾਂਦੇ ਆ ਜੀ।
ਹੂੰ
ਇੱਕ ਕੋਠੀ ਡਿੱਗੀ ਆ, ਦੂਜੀ ਕੋਠੀ ਖੜੀ ਆ, ਆਣ ਕੇ ਕੋਈ ਵੇਖੇ ਤੇ ਸਹੀ। ਜਦੋਂ ਕੋਈ ਇੱਥੇ ਆਣ ਕੇ ਵੇਂਦਾ ਫੇਰ ਆ ਨਾ, ਉੱਦਾਂ ਦੇ ਸਾਹਮਣੇ ਖੜੀ ਦੀਦੀ ਆ ਸਾਰਿਆਂ ਨੂੰ।
ਹੂੰ
ਵੀਡੀਓ ਫੇਕ, ਮੈਂ ਤੇ ਸੱਚੀ ਗੱਲ ਆ ਕੱਲ ਕਹੀ, ਮੈਂ ਤੇ ਜਿਹੜਾ ਕੋਈ ਕਹਿੰਦਾ ਆਉਂਦਾ ਵੀ ਜੇ ਮੇਰੇ ਕੋਲ ਹੁਣ ਗਲਤ ਵੀ ਕੁਝ ਬੋਲਿਆ ਗਿਆ ਨਾ, ਮੁੜ ਕੇ ਕੋਈ ਗੁੱਸਾ ਨਾ ਕਰੇ ਵੀ, ਠੀਕ ਹੈ ਨਾ? ਵੀ ਜਿਹੜਾ ਵੀਡੀਓ ਫੇਕ ਬਣਾਉਂਦਾ ਵਾ ਵੀ ਇਹਨਾਂ ਦੀ 20 ਕਿੱਲੇ ਪੈਲੀ, ਇਹਨਾਂ ਦਾ ਮੁੰਡਾ ਇਟਲੀ 'ਚ ਆ, ਇਹਨਾਂ ਬਣਾ ਹੀ ਲੈਣੀ, ਤੇ ਬਣਾ ਤੇ ਗੁਰੂ ਰਾਮਦਾਸ ਨੇ ਦੇਣੀ ਆ।
ਕੌਣ ਕਹਿੰਦਾ?
ਇੱਥੇ ਫੇਕ ਵੀਡੀਓ ਤੁਹਾਨੂੰ ਇੱਥੇ ਵਿਖਾ ਦਿੰਦੇ ਆ ਵੀ ਕਿੰਨੀਆਂ ਸਾਡੇ ਕੋਲ ਆਉਂਦੀਆਂ ਵਾ।
ਹੂੰ
ਇੱਥੋਂ ਹੀ ਪਰਸੋਂ ਮੁੰਡੇ ਬਣਾ ਕੇ ਲੈ ਗਏ ਆ ਘਰ, ਇੱਥੇ ਕੂਲਰ ਗਾੜੀ ਬਹਿ ਕੇ ਨਾਲੇ ਪਾਣੀ ਧਾਣੀ ਪੀ ਗਏ, ਨਾਲੇ ਲੰਮੇ ਪੈ ਗਏ, ਨਾਲੇ ਉੱਥੇ ਵੀਡੀਓ ਬਣਾ ਕੇ ਲੈ ਗਏ ਆ ਵੀ ਇਹ ਠੱਗੀਆਂ ਮਾਰਦੇ ਆ, ਇਹ ਫਲਾਣ। ਉਹ ਜੇ ਅਸੀਂ ਕਿਸੇ ਨਾਲ ਠੱਗੀ ਮਾਰਦੇ, 9 ਸਾਲ ਦੇ ਅਸੀਂ ਇੱਥੇ ਹੀ ਰਹਿ ਰਹੇ ਆ।
ਹੂੰ
ਕੌਣ ਸਾਡੇ ਕੋਲ ਆਇਆ, ਕਿਹਦੇ ਨਾਲ ਅਸੀਂ ਠੱਗੀ ਮਾਰੀ, ਸਾਨੂੰ ਕੋਈ ਦੱਸੇ ਤੇ ਸਹੀ। ਜੇ ਸਾਡੇ ਤਾਂ ਅੱਜ ਵਕਤ ਦੀ ਘੜੀ ਆਈ, ਅੱਜ ਵਾਲੇ ਲੋਕ ਆਈ ਜਾਂਦੇ ਨੇ ਠੱਗੀਆਂ ਮਾਰਦੇ, ਉਦੋਂ ਦੇ ਕਿੱਥੇ ਗਏ ਸੀ? ਉਦੋਂ ਦੇ ਸਾਨੂੰ ਕੋਈ ਆਣ ਕੇ ਪੁੱਛਦਾ?
ਹੂੰ
ਇਹਦਾ ਮਤਲਬ ਇਹ ਥੋੜਾ ਹਰ ਇੱਕ ਦਾ ਬੱਚਾ ਬਾਹਰ ਜਾਂਦਾ ਵਾ। ਸਾਡੇ ਵੀ ਬੱਚੇ ਨੂੰ ਕਿਸੇ ਏਜੰਟ ਨੇ ਬਾਹਰ ਖੜਿਆ, ਉੱਡ ਕੇ ਤੇ ਚਲੇ ਨਹੀਂ ਗਾ ਗਿਆ ਵੇ। ਤੇ ਜੇ ਕੋਈ ਬੱਚਾ ਆਪਣੇ ਇੱਥੇ ਸਾਰੇ ਬੱਚੇ ਰਹਿ ਰਹੇ, ਕੋਈ ਨਹੀਂ ਮਿਹਨਤ ਕਰਦਾ। ਮੇਰਾ ਛੋਟਾ ਇੱਥੇ ਰਹਿ ਰਿਹਾ ਵਾ, ਉਹਦੇ ਸਰੀਰ ਦੀ ਬੋਡੀ ਦੇ ਤਿੰਨ ਤਿੰਨ ਰੰਗ ਹੋਏ ਨੇ, ਉਹ ਤਰ੍ਹਾਂ ਗੰਨੇ ਦੇ ਵਿੱਚ ਮੰਦਾ ਹਾਲ ਹੋ ਜਾਂਦਾ ਵਾ। ਉੱਥੇ ਬਾਹਰ ਜਾ ਕੇ ਕਮਾਈਆਂ ਕਰਨੀਆਂ ਬਹੁਤ ਸੌਖੀਆਂ ਹੈਂ। ਇਹਦੇ ਵੀਡੀਓ ਫੇਕ ਬਣਾ ਲੈਂਦੇ ਆ ਜੀ, ਉਹ ਆ ਆ ਤੇ ਉਹ ਆ। ਮੈਂ ਤਾਂ ਕਹਿੰਦੀ ਆ ਵੀ ਗੁਰੂ ਰਾਮਦਾਸ ਸੱਚਾ ਪਾਤਸ਼ਾਹ, ਹੇ ਮੇਰੇ ਵਾਹਿਗੁਰੂ, ਜਿਹੋ ਜਿਹੇ ਹਾਲਾਤ ਸਾਡੇ ਹੋਏ ਕਿਤੇ ਵੈਰੀ ਦੁਸ਼ਮਣ ਦੇ ਵੀ ਨਾ ਹੋਏ। ਤੇ ਜਿਹੜੇ ਫਿਰ ਬਣਾ ਕੇ ਕਹਿੰਦੇ ਆਏ ਕੁਛ, ਤੇ ਵਾਹਿਗੁਰੂ ਸੱਚਿਆ ਪਾਤਸ਼ਾਹ ਕੋਈ ਗੱਲ ਨਹੀਂ, ਅੱਜ ਮੇਰੇ ਨਾਲ ਵਾ ਤੇ ਕੱਲ ਨੂੰ ਉਹਦੀ ਵਾਰੀ ਆ ਜੇ।
ਹੂੰ Italy Wali Kothi ਬੜੀ ਚਰਚਾ ਤੇ ਰਹੀ।
ਹਾਂ, ਬੜੀ ਚਰਚਾ ਤੇ ਰਹੀ ਹੈ। ਹਾਂ,
ਮਦਦ ਲਈ ਕਿੰਨੇ ਲੋਕ ਆਏ ਅੱਗੇ?
ਮਦਦ ਤੇ ਵੀਰਾਂ ਭਰਾਵਾਂ ਨੇ ਮਦਦ ਬੜੀ ਕੀਤੀ, ਐਵੇਂ ਕਹਿਣ ਦੀ ਨਹੀਂ ਗੱਲ। ਜਿਹੜੇ ਬਾਹਰੋਂ ਵੀਰ ਭਰਾ ਆਏ ਨੇ, ਉਹਨਾਂ ਨੇ ਚਲੋ ਸਾਡੇ ਬੱਚੇ ਦੇ ਖਾਤੇ 'ਚ ਪੈਸੇ ਪਾਏ ਨੇ।
ਹੂੰ
ਵੀਰ ਜੀ ਦੁਬਈਓਂ ਆਏ ਸੀ, ਉਹ ਵੀ ਸਾਨੂੰ 5 ਲੱਖ ਰੁਪਈਆ ਕੈਸ਼ ਦੇ ਕੇ ਗਏ ਨੇ।
ਹੂੰ ਸਰਕਾਰ ਵੱਲੋਂ ਕੋਈ ਮਦਦ ਹੋਈ?
ਹੈਂ, ਨਹੀਂ, ਸਰਕਾਰ ਵੱਲੋਂ ਨਹੀਂ, ਸਰਕਾਰ ਦਾ ਬੰਦਾ ਨਹੀਂ ਜੋ ਇੱਥੇ ਕੋਈ ਵੀ ਆਇਆ। ਰਾਜਾ ਵੜਿੰਗ ਆਇਆ ਸੀ ਤੇ ਉਹ ਮਤਲਬ ਬਾਹਰੇ ਬਾਹਰ ਤੁਸੀਂ ਤੇ ਬਾਬਾ ਜੀ ਕੋ ਹੋ ਕੇ ਮੁੜ ਗਿਆ ਵਾ।
ਹੂੰ ਹੂੰ
ਉਹਦੇ ਨਾਲ ਹਰਪ੍ਰਤਾਪ ਆਇਆ, ਸਾਡੇ ਘਰ ਤੱਕ ਨਹੀਂ ਕੋਈ ਪਹੁੰਚਿਆ। ਸਾਡੇ ਘਰ ਤੱਕ ਪਹੁੰਚਿਆ ਵਾ ਤੇ ਇੱਕ ਔਜਲਾ ਪਹੁੰਚਿਆ, ਗੁਰਦੀਪ ਔਜਲਾ ਉਹਨੂੰ ਕਹਿੰਦੇ ਆ, ਉਹ ਆਇਆ ਵਾ ਸਾਡੇ ਘਰ ਤੱਕ।
ਗੁਰਜੀਤ ਔਜਲਾ।
ਚਲੋ ਉਹ ਵੀ ਆਣ ਕੇ ਸਾਡੇ ਨਾਲ ਵੀ ਮਤਲਬ ਵੀ ਦੁੱਖ ਵਾਲੀ ਗੱਲ ਕਰਕੇ ਉਹ ਗੱਲ ਕਰਕੇ ਗਿਆ, ਹੋਰ ਨਹੀਂ।
ਹੂੰ ਪਰ ਭੈਣ ਭਰਾਵਾਂ ਨੇ ਮਦਦ ਕੀਤੀ ਹੈ।
ਹਾਂ, ਭੈਣ ਭਰਾਵਾਂ ਨੇ ਕੋਈ 8-7 ਲੱਖ ਰੁਪਈਆ ਮਦਦ ਕੀਤੀ ਆ, ਤੁਹਾਨੂੰ ਐਵੇਂ ਕਹੀਏ ਵੀ ਹੈਂ।
ਹਾਂ
ਤੇ ਪਰ ਲੋਕੀ ਬਹੁਤ ਮਦਦ ਤੇ ਚਲੋ ਜਿਹੜੇ ਕਰਨ ਵਾਲੇ ਕੋਈ ਦਾਨੀ ਸੱਜਣ, ਕੋਈ ਵੀਰ ਭਰਾ ਹੈਗੇ ਹੀ ਹੈਗੇ ਆ ਨਾ।
ਹਾਂ
ਬਾਕੀ ਜਿਹੜੇ ਫੇਕ ਵੀਡੀਓ ਬਣਾਉਣ ਵਾਲੇ ਜਾਂ ਤਾਂ ਸਾਡੇ ਸਾਹਮਣੇ ਆ ਜਾਣ, ਇੱਥੇ ਹੀ ਰਹਿੰਦੇ, ਇੱਥੇ ਹੀ ਤੰਬੂ 'ਚ ਹੀ ਰਹਿੰਦੇ ਸਾਰੀ ਦਿਹਾੜੀ, ਇੱਥੇ ਆ ਜਾਣ।
ਹੂੰ ਹੂੰ ਦੁੱਖ ਲੱਗਦਾ ਇਦਾਂ ਦੀਆਂ ਗੱਲਾਂ ਸੁਣ ਕੇ?
ਹੈਂ। ਕੋਈ ਨਹੀਂ, ਗੁਰੂ ਰਾਮਦਾਸ ਜੀ ਤੇ ਡੋਰਾਂ ਸੁੱਟੀਆਂ, ਬੈਠਾ ਵਾ ਸੋਢੀ ਪਾਤਸ਼ਾਹ, ਕੋਈ ਗੱਲ ਨਹੀਂ, ਕਰੀ ਜਾਣ ਦੇ, ਕੋਈ ਗੱਲ ਨਹੀਂ, ਐਡੀ ਕੋਈ ਗੱਲ ਨਹੀਂ।
ਪੁੱਤ ਦਾ ਵਿਆਹ ਕਰਨਾ ਸੀ
ਹਾਂਜੀ, ਜਨਵਰੀ 'ਚ ਵਿਆਹ ਸੀ।
ਤੇ ਹੁਣ ਫਿਰ ਪੋਸਟਪੋਨ ਕੀਤਾ?
ਹਾਂਜੀ, ਹੁਣ ਤੇ ਅਜੇ ਤੇ ਕੋਈ ਜੋ ਵਾਹਿਗੁਰੂ ਕਰੇਗਾ।
ਹੁਣ ਕੀ ਕੀਤਾ ਅੱਗੇ ਪਲਾਨ?
ਅਜੇ ਤੇ ਵੀ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਅਗਲੇ ਵੀ ਡਰ ਗਏ ਆ ਵੀ ਉਹ ਆਪ ਤੰਬੂ 'ਚ ਰਹਿਣ ਡੇ, ਅਸੀਂ ਕੁੜੀ ਡੋਬਣੀ ਆ ਉੱਤੇ ਕੋਨੇ ਵਾਲੇ ਦੇ ਕੇ।
ਹੂੰ
ਹਾਂ, ਵੀ ਤਾਂ ਆਂਦੇ ਕਿ ਵੀ ਅਜੇ ਤੇ ਇਹੋ ਗੱਲ ਆ ਨਾ।
ਤੇ ਜਦੋਂ ਇਹ ਸਾਰਾ 25 ਦਿਨ ਹੋ ਗਏ, ਮੈਨੂੰ ਲੱਗਦਾ ਉਸ ਤੋਂ ਵੱਧ ਹੀ ਸਮਾਂ ਹੋ ਗਿਆ, ਤੁਹਾਡੇ ਪੁੱਤਰ ਜਿਹੜੇ ਨੇ ਉਹ ਇਸ ਤੋਂ ਬਾਅਦ ਆਏ ਸੀ ਜਾਂ ਉਸ ਤੋਂ ਪਹਿਲਾਂ ਆ ਗਏ ਸੀ?
ਨਹੀਂ ਜੀ, ਐਮਰਜੈਂਸੀ ਛੁੱਟੀ ਹੈ।
ਐਮਰਜੈਂਸੀ ਛੁੱਟੀ ਆ।
29 ਤਰੀਕ ਨੂੰ ਜਦੋਂ ਕੋਠੀ ਡਿੱਗੀ ਉਦਣ ਹੀ ਆਇਆ।
ਜਦੋਂ ਪਹਿਲੇ ਦਿਨ ਹੀ ਪਾਣੀ ਆਇਆ, ਤੁਹਾਨੂੰ ਉਦੋਂ ਕੋਈ ਅੰਦਾਜ਼ਾ ਸੀ ਕਿ ਆਹ ਹਾਲ ਹੋ ਜਾਊਗਾ?
ਨਾ ਨਹੀਂ ਜੀ, ਨਹੀਂ ਨਹੀਂ। 27 ਤਰੀਕ ਨੂੰ ਸਾਰੀ ਦਿਹਾੜੀ ਪਾਣੀ ਇੱਥੇ ਵਗਿਆ, 28 ਤਰੀਕ ਨੂੰ ਪਰਲਾ ਪੋਸ਼ਨ ਬਹਿ ਗਿਆ, 29 ਤਰੀਕ ਨੂੰ ਡਿੱਗਾ ਵਾ। ਹਾਂਜੀ।
ਅੱਛਾ, ਤੁਸੀਂ ਫਿਰ ਫੋਨ ਤੇ ਉਹਨਾਂ ਨੂੰ ਦੱਸਿਆ?
ਨਾ, ਉਹ ਅਸੀਂ ਸਾਡੀ ਤੇ ਇੰਨੀ ਹਿੰਮਤ ਹੀ ਨਹੀਂ ਸੀ ਹੈਗੀ ਵੀ ਅਸੀਂ ਆਪਣਾ ਘਰ ਵੇਖੀਏ ਤੇ ਆਪਣਾ ਸਮਾਨ ਰੁੜਦਾ ਵੇਖ ਲਈਏ। ਲੋਕੀ ਆਣ ਕੇ ਸਟੀਕਾਂ ਬਣਾ ਬਣਾ ਕੇ ਪਾਈ ਜਾਂਦੇ ਸੀ, ਫੇਸਬੁੱਕ ਤੇ ਪਾ ਦੇ, ਇੰਸਟਾਗ੍ਰਾਮ ਤੇ ਪਾ ਦੇ।
ਹੂੰ ਹੂੰ
ਉਹ ਬਾਹਰੋਂ ਹੀ ਵੇਖ ਵੇਖ ਕੇ ਸਾਨੂੰ ਖੁਦ ਪਾਉਂਦਾ ਵੀ ਤੁਸੀਂ ਮੇਰੇ ਕੋਲ ਪਰਦਾ ਰੱਖਦੇ ਜੇ ਵੀ ਕੋਈ ਨਹੀਂ ਕੋਈ ਗੱਲ ਨਹੀਂ ਕੋਈ ਗੱਲ, ਬੱਚਿਆਂ ਦੇ ਕਰੀਦਾ ਹੀ ਆ ਨਾ।
ਹੂੰ
ਲੋਕ ਆਂਦਾ ਵੀ ਮੰਮੀ ਆਪ ਜਦੋਂ ਨੇ ਪਾਈ ਵੀ ਆਪਣੀ ਕੋਠੀ ਡਿੱਗੀ ਆ ਨਾ, ਕੀ ਕਹੀਏ ਵੀ ਹੈਂ ਇਹਨਾਂ ਲੋਕਾਂ ਵਾ ਆਹ ਤੇ ਕੋਠੀ ਡਿੱਗੀ ਆ ਨਾ।
ਹਾਂ ਹੂੰ।
ਚਲੋ ਜਿਹੜਾ ਕੋਈ ਭੈਣ ਭਰਾ ਬੱਚਿਆਂ ਵਾਲਾ ਹੋਊਗਾ, ਕੋਈ ਮਾਂ ਪਿਓ ਵਾਲਾ ਹੋਊਗਾ, ਉਹ ਆਣ ਕੇ ਹਮਦਰਦੀ ਕਰਦਾ ਹੋਊਗਾ, ਨਹੀਂ ਤੇ ਸਾਡੇ ਤੇ ਧੁੱਸੀ ਤੇ ਪਾਣੀ ਆਇਆ ਹੋਵੇ ਤੇ ਇੱਥੇ ਕੋਨੇ ਇੱਥੇ ਤੇ ਮੇਰੇ ਹਿਸਾਬ ਨਾਲ ਕੁੰਭ ਦਾ ਮੇਲਾ ਲੱਗਾ ਹੁੰਦਾ ਵਾ, ਇੰਨੀ ਦੁਨੀਆ ਆਉਂਦੀ ਹੈ ਤਮਾਸ਼ੇ। ਮੈਂ ਤੇ ਇੱਕੋ ਗੱਲ ਕਹਿੰਦੀ ਆ, ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਵੀ ਗਦਾਰ ਹੈਗੇ ਸੀ, ਉਹਨਾਂ ਲੋਕਾਂ ਨੇ ਉਹਨੂੰ ਢੀਮਾਂ ਮਾਰੀਆਂ ਸੀ ਤੇ ਅੱਜ ਵੀ ਉਹ ਗਦਾਰਾਂ ਦੀ ਪੀੜ੍ਹੀ ਜਿਹੜੀ ਚੱਲੀ ਆਉਂਦੀ ਆ। ਸਾਡੇ ਬਾਰੇ ਕੋਈ ਜੋ ਮਰਜ਼ੀ ਬੋਲੀ ਜਾਵੇ, ਜੋ ਮਰਜ਼ੀ ਬੋਲੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਗੁਰੂ ਰਾਮਦਾਸ ਜੀ ਦਾ ਆਸਰਾ ਵਾ।
ਇਹ ਨੈਗੇਟਿਵਿਟੀ ਤਾਂ ਫੈਲ ਰਹੀ ਹੈ ਕਿਉਂਕਿ ਸਭ ਦਾ ਧਿਆਨ ਇੱਧਰ ਹੋ ਰਿਹਾ ਹੈ,
ਬਸ ਜੀ, ਧਿਆਨ ਇਧਰ ਹੋ ਗਿਆ ਵੀ ਹਾਏ, ਮਤਲਬ ਵੀ ਹਾਏ ਪਤਾ ਨਹੀਂ ਇਹਦੇ ਤੇ ਲੋਕੀ ਕਹਿੰਦੇ ਵੀ ਇਹਨਾਂ ਦੇ ਇੱਕ ਨਾ ਅਕਾਊਂਟ 'ਚ 3 ਕਰੋੜ ਰੁਪਈਆ ਆ ਗਿਆ।
ਹਰ ਕੋਈ ਆ ਰਿਹਾ ਹੈ ਇੱਥੇ।
ਇੱਕ ਦਿਨ ਕਹਿੰਦੇ ਵੀ 3 ਕਰੋੜ ਰੁਪਈਆ ਆ ਗਿਆ। ਉਹ ਵੀਰ ਜੀ ਆਏ ਨਾ ਜਿਹੜੇ ਦੁਬਈ ਵਾਲੇ, ਕਹਿੰਦੇ ਵੀ ਤੁਸੀਂ ਮਤਲਬ ਵੀ ਆਂਦੇ ਆ ਉੱਥੇ ਕੋਠੀ ਲਈ ਆ, ਬਟਾਲੇ ਕੋਠੀ ਲਈ ਆ। ਅੰਕਲ ਤੁਹਾਡੇ ਕਹਿੰਦੇ ਵੀ ਮੈਨੂੰ ਕੋਈ 1.5 ਕਰੋੜ ਰੁਪਈਆ ਦੇਵੇ, ਮੈਂ 1.5 ਕਿੱਲਾ ਪੈਲੀ ਵੀ ਛੱਡ ਕੇ ਇੱਥੋਂ ਚੱਲ ਜਾਂਦਾ ਵਾ।
ਹੂੰ
ਆਹ ਸਾਰਾ ਕੁਝ ਇੱਦਾਂ ਹੀ ਛੱਡ ਕੇ ਚੱਲ ਜਾਣਾ, 1.5 ਕਿੱਲਾ ਮੇਰੀ ਪੈਲੀ ਆ ਇੱਥੇ, ਮੈਨੂੰ ਕੋਈ 1.5 ਕਰੋੜ ਹੀ ਦੇ ਦੇ, ਉੱਥੇ ਚੱਲ ਜੇ।
ਹੂੰ
ਮੇਰਾ ਬੇਟੇ ਦੇ ਕੋਈ ਖਾਤੇ ਚੈੱਕ ਕਰਾ ਲੇ, ਜੋ ਮਰਜ਼ੀ ਕਰਾ ਲੇ, ਇਹਦੇ ਵਿੱਚ ਕੀ ਆ? ਇਹ ਕੋਈ ਅੱਜ ਕੱਲ੍ਹ ਜਿਹੜਾ ਨੈੱਟ ਦਾ ਯੁੱਗ ਆ, ਅੱਜ ਕੱਲ੍ਹ ਇਹ ਥੋੜ੍ਹਾ ਕੋਈ ਵੀ ਅੰਦਰ ਬੈਗਾਂ 'ਚ ਪਾ ਕੇ ਕੋਈ ਪੈਸੇ ਰੱਖ ਲੇਗਾ।
ਹੂੰ ਹੂੰ
ਹੈਂ, ਇਹੋ ਜਿਹੀਆਂ ਲੋਕਾਂ ਦੀਆਂ ਗੱਲਾਂ ਜੋ ਮੇਰੇ ਕੋਲ ਤਾਂ ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ ਵੀ ਇਹੋ ਕੁਝ ਹੀ ਸਾਰੀ ਦਿਹਾੜੀ ਰਹਿੰਦਾ ਜੋ।
ਹੂੰ।
ਤਾਂ ਆਖਿਆ ਵੀ ਕੋਈ ਆ ਜਿਹੜਾ ਕੋਈ ਦੁੱਖ ਪ੍ਰਗਟ ਕਰਦਾ ਜਾਂ ਹਮਦਰਦੀ ਕਰਦਾ, ਨਹੀਂ ਤੇ ਸਾਰੇ ਭੈਣ ਭਰਾ ਇਹੋ ਹੀ ਆ ਤਮਾਸ਼ਾ ਵੇਖਣ ਵਾਲੇ, ਕੋਈ ਗੱਲ ਨਹੀਂ ਗੀ। ਇਹ ਤੇ
ਅਸੀਂ ਭਾਜੀ ਦੀਆਂ ਤਸਵੀਰਾਂ, ਵੀਡੀਓ ਵੀ ਦੇਖੀਆਂ ਸੋਸ਼ਲ ਮੀਡੀਆ ਤੇ, ਬੜੇ ਭਾਵੁਕ ਹੋ ਗਏ ਸੀ।
ਤਾਂ ਆਖਿਆ ਵੀ ਕੋਈ ਗੱਲ ਨਹੀਂ ਗੀ। ਹਾਂ, ਤਾਂ ਆਖਿਆ ਫਿਰ ਉਹ ਤੇ ਫਿਰ ਬੱਚਾ ਜਿੱਦਣ ਪਹਿਲੇ ਦਿਨ ਉਹਨੇ ਸਾਰਾ ਕੁਝ ਕੋਠੀ ਡਿੱਗਦੀ ਦੇਖੀ ਨਾ, ਉਹ ਤੇ ਫਿਰ ਕੋਈ ਵੀ ਇਨਸਾਨ ਆ, ਉਹਨਾਂ ਦੇ ਸਾਹਮਣੇ ਅੱਖਾਂ ਦੇ ਸਾਹਮਣੇ ਇੰਨਾ ਸਮਾਨ ਰੁੜਦਾ ਜਾਵੇ ਤੇ ਕੋਈ ਵੀ ਬੱਚਾ ਉਹ ਆਹ ਹੀ
ਹੂੰ। ਲੱਖ ਕਹਿੰਦੇ ਬੇਸ਼ੱਕ ਅਸੀਂ ਦੂਜੀ ਵਾਰ ਤੀਜੀ ਵਾਰ ਘਰ ਬਣਾ ਲਈਏ, ਪਰ ਜੋ ਆਪਣੀ ਰੀਝ ਪਹਿਲੇ ਵਾਰ ਆਪਣੇ ਘਰ ਤੇ ਲਾਈ ਹੁੰਦੀ ਹੈ, ਉਹ ਕੋਈ ਵੱਖਰੀ ਹੁੰਦੀ ਹੈ।
ਨਹੀਂ ਬੇਟਾ ਬਣਦਾ, ਨਹੀਂ ਬੇਟਾ ਬਣਨਾ, ਨਹੀਂ ਬਣਦਾ, ਨਹੀਂ ਬਣਦਾ। ਜੇ ਕਹੀਏ ਨਾ ਵੀ ਝੂਠ ਐਡਾ ਵੱਡਾ ਕੋਈ ਪਾੜਾ ਮਿਲ ਜੇਗਾ, ਨਹੀਂ ਮਿਲਦਾ, ਨਹੀਂ ਬਣਦਾ।
ਹੂੰ।
ਬੜਾ 33 ਸਾਲਾਂ 'ਚ ਇੱਕ ਵਾਰ ਹੀ ਬੜੀ ਮੁਸ਼ਕਲ ਨਾਲ ਬਣਿਆ ਵਾ।
ਉਦਣ ਦੇ ਅੰਦਰ ਗਏ ਹੋ?
ਨਾ ਹੀ ਨਹੀਂ, ਇੰਨਾ ਹੌਸਲਾ ਹੀ ਨਹੀਂ ਹੈਗਾ।
ਲੋਕ ਜਾਂਦੇ ਆ?
ਹਾਂ, ਲੋਕ ਜਾਂਦੇ ਨੇ, ਲੋਕ ਵੇਖ ਆਉਂਦੇ ਉੱਪਰ ਜਾ ਕੇ ਚੜ੍ਹ ਕੇ, ਆਪਾਂ ਦਾ ਨਹੀਂ ਹੌਸਲਾ ਪੈਂਦਾ।
ਕਿੰਨੇ ਕਮਰੇ ਸੀ ਉੱਪਰ?
ਉੱਪਰ ਦੋ ਪੋਸ਼ਨ ਸੀ, ਮਤਲਬ 4 ਬੈੱਡਰੂਮ ਸੀ, 2 ਡਰਾਇੰਗ ਰੂਮ ਸੀ, 2 ਰਸੋਈਆਂ ਬਣੀਆਂ ਸੀ, 4 ਬਾਥਰੂਮ ਸੀ,
ਅੱਛਾ। ਹਾਂ। ਹੂੰ ਹੂੰ। ਸਭ ਢਹਿ ਢੇਰੀ ਹੋ ਗਈ।
ਸਾਰਾ ਸਾਰਾ ਕੁਝ ਜੀ।
ਇੱਕਦਮ ਮੰਨਦੇ ਹੋ ਕਿ ਨਜ਼ਰਾਂ ਵੀ ਲੱਗੀਆਂ ਨੇ?
ਚਲੋ ਉਹ ਤੇ ਗੁਰੂ ਰਾਮਦਾਸ ਹੀ ਹੈ, ਜੇ ਗੁਰੂ ਰਾਮਦਾਸ ਜੀ ਦੀ ਨਜ਼ਰ ਸਵੱਲੀ ਹੁੰਦੀ ਨਾ ਤੇ ਕਿਸੇ ਨੂੰ ਜਾਬ ਨਹੀਂ ਸੀ ਆਉਣੀ। ਚਲੋ ਜੋ ਉਹਨੂੰ ਮਨਜ਼ੂਰ ਹੈ ਨਾ, ਉਹਨੂੰ ਨਹੀਂ ਸੀ ਮਨਜ਼ੂਰ ਸਾਡੇ ਇੱਥੇ ਰਹਿਣਾ। ਕੀ ਪਤਾ ਉਹਨੇ ਸਾਡੇ ਵਾਸਤੇ ਵਧੀਆ ਹੀ ਸੋਚਿਆ ਹੋਵੇ। ਇਹ ਗੱਲ ਦਾ ਸਾਨੂੰ ਨੀ ਗਾ ਪਤਾ ਵੀ ਇਹ ਸਾਡੇ ਲਈ ਉਹਨਾਂ ਨੇ ਕਿਤਾ ਵਧੀਆ ਹੀ ਸੋਚਿਆ ਹੋਵੇ।
ਅੱਜ ਤੰਬੂ ਦੇ ਵਿੱਚ
ਇਹਨਾਂ ਲੋਕਾਂ ਦੇ ਵੀ ਮੂੰਹ ਬੰਦ ਤਾਂ ਦਾ ਕਿ ਵੀ ਹਕੀਮ ਦਾ ਗੁਰੂ ਰਾਮਦਾਸ ਜੀ ਨੇ ਸਾਡੇ ਵਾਸਤੇ ਵਧੀਆ ਹੀ ਸੋਚਿਆ ਹੋਵੇ, ਜਿਹੜੇ ਲੋਕ ਭੌਂਕਦੇ ਉਹਨਾਂ ਦੇ ਵੀ ਮੂੰਹ ਬੰਦ ਹੋ ਜਾਣ।
ਅੱਜ ਤੰਬੂ ਦੇ ਵਿੱਚ ਰਹਿ ਰਹੇ ਹੋ।
ਬੈਠਾ ਵਾ ਮੇਰਾ ਗੁਰੂ ਰਾਮਦਾਸ, ਐਡੀ ਥੋੜੀ ਗੱਲ ਆ, ਇਹਦਾ ਉਹਨਾਂ ਦੇ ਵੀ ਮੂੰਹ ਬੰਦ ਹੋ ਜਾਣ ਜਿਹੜਾ ਇੰਨਾ ਬਕਵਾਸ ਕਰਦੇ ਨੇ ਵਾਧੂ ਘਾਟੂ। ਤਾਂ ਦੇ ਆਖਿਆ ਵੀ ਜਾਂ ਤੇ ਸਾਡੇ ਮੂੰਹ ਤੇ ਕੋਈ ਆਣ ਕੇ ਕਰੇ ਹਾਂ, ਤੇ ਕਿਤਾ ਉਹਨਾਂ ਦੇ ਵੀ ਗੁਰੂ ਰਾਮਦਾਸ ਮੂੰਹ ਬੰਦ ਕਰਦੇ, ਇਹ ਤੋਂ ਵਧੀਆ ਨਾ ਸਾਡੇ ਲਈ ਸੋਚਿਆ ਹੋਵੇ ਗੁਰੂ ਰਾਮਦਾਸ ਨੇ, ਸਾਨੂੰ ਚੇਤਾ ਹੀ ਪਤਾ ਵੀ ਨਾ ਹੋਵੇ। ਠੀਕ ਹੈ।
ਤੰਬੂ ਦੇ ਵਿੱਚ ਕਿਹੜੀਆਂ ਕਿਹੜੀਆਂ ਹੁਣ ਮੁਸ਼ਕਲਾਂ ਆ ਰਹੀਆਂ ਨੇ?
ਮੁਸ਼ਕਲਾਂ ਤਾਂ ਕੋਈ ਵੀ ਨਹੀਂ ਗੀ, ਸੁਰਗੀ ਆ, ਚੜ੍ਹਦੀ ਕਲਾ ਹੀ ਆ ਮਹਾਰਾਜ ਸੱਚਾ ਪਾਤਸ਼ਾਹ।
ਚੜ੍ਹਦੀ ਕਲਾ ਹੈ।
ਜੇ ਹੁਣ ਕਵਾਂਗੇ ਵੀ ਮੁਸ਼ਕਲਾਂ ਆਉਂਦੀਆਂ, ਤਪਦੀ ਬੜੀ ਆ, ਉਹ ਆ ਜੇ ਆ, ਤੇ ਫਿਰ ਕੀ ਕਰਾਂਗੇ ਹਨਾ? ਕੋਈ ਗੱਲ ਨਹੀਂ, ਹੌਸਲੇ ਬੁਲੰਦ ਆ। ਗੁਰੂ ਰਾਮਦਾਸ ਸੱਚੇ, ਗੁਰੂ ਰਾਮਦਾਸ ਸੱਚਾ ਪਾਤਸ਼ਾਹ ਦਿੰਦਾ ਵਾ ਜੀ, ਇੰਨੀ ਹਿੰਮਤ ਉਹ ਹੀ ਦਿੰਦਾ ਵਾ ਜੀ।
ਇੰਨੀ ਇੰਨੀ ਹਿੰਮਤ ਕਿੱਥੋਂ ਆਉਂਦੀ ਹੈ?
ਤਾਂ ਨਾ ਕਹ ਵੀ ਉਹਨੇ ਇੱਥੋਂ ਤੱਕ ਪਹੁੰਚਾਇਆ ਸੀ, ਜੇ ਨਹੀਂ ਵੀ ਰਹੀ ਤੇ ਗਾਂਹ ਅੱਗੇ ਵੀ ਬਣਾ ਕੇ ਦੇਣਗੇ ਤੇ ਗੁਰੂ ਰਾਮਦਾਸ ਜੀ ਬਣਾ ਕੇ ਦੇਣ। ਬੜਾ ਭਰੋਸਾ ਗੁਰੂ ਰਾਮਦਾਸ ਜੀ ਦੇ, ਬੜਾ ਗੁਰੂ ਰਾਮਦਾਸ ਜੀ ਦੇ ਘਰ ਜਾਈਦਾ ਵਾ, ਬੜਾ ਭਰੋਸਾ ਗੁਰੂ ਰਾਮ।
ਕੋਈ ਰੱਬ ਨਾਲ ਸ਼ਿਕਵਾ?
ਕੋਈ ਸ਼ਿਕਵਾ ਕਿਸੇ ਨਾਲ ਨਹੀਂ, ਕਿਸੇ ਭੈਣ ਭਰਾ ਨਾਲ ਨਹੀਂ ਗਿਲਵਾ ਸ਼ਿਕਵਾ, ਪਰ ਜਦੋਂ ਕੋਈ ਵੀਡੀਓ ਪਾਉਂਦਾ ਨਾ ਉਦੋਂ ਗੁੱਸਾ ਚੜ੍ਹਦਾ ਵਾ ਵੀ ਜੇ ਤੂੰ ਕਾਕਾ ਸਾਹਮਣੇ ਹੋਵੇਂ ਤੇ ਫੇਰ ਤੈਨੂੰ ਦੱਸੀਏ ਵੀ ਉਹ ਗੱਲ ਵੀ ਪੱਪੇ ਦਾ ਪੈਂਦੜਾ ਕਿੱਧਰ ਨੂੰ ਪੈਂਦਾ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਜੇ ਕੋਈ ਸਾਹਮਣੇ ਆਣ ਕੇ ਬੋਲੇ ਤੇ ਐਦਾਂ ਦੀ ਕਿਹੜੀ ਗੱਲ ਆ? ਐਦਾਂ ਚੋਰੀ ਤੇ ਜਿਹੜਾ ਮਰਜ਼ੀ ਚੋਰੀ ਤਾਂ ਆਪਾਂ ਥਾਣੇਦਾਰ ਨੂੰ ਵੀ ਗਾਲਾਂ ਕੱਢ ਲੈਂਦੇ ਆ। ਇੱਥੇ ਤੱਕ ਡੀਸੀ ਨਹੀਂ ਆਇਆ, ਡੀਸੀ ਤਾਂ ਡੀਸੀ ਉਹ ਜਿਹੜੀ ਲੇਡੀ ਆ ਡੀਸੀ ਬਹੁਤ ਜ਼ਿਆਦਾ ਚੰਗੀ ਆ, ਬਹੁਤ ਜ਼ਿਆਦਾ ਚੰਗੀ ਆ। ਚਲੋ ਪਾਣੀ ਦੇ ਵਿੱਚ ਇੱਥੇ ਜਿੰਨੇ ਦਿਨ ਸਾਡੇ ਪਾਣੀ ਰਿਹਾ ਨਾ, ਬੜੀ ਉਹਨਾਂ ਮਦਦ ਕੀਤੀ। ਨਹੀਂ ਇੱਥੋਂ ਤੱਕ ਆਏ ਤੇ ਫਿਰ ਕੀ ਹੋ, ਕੋਈ ਗੱਲ ਨਹੀਂ, ਆ ਜਾਣਗੇ, ਸਾਡੀ ਆਵਾਜ਼ ਪਹੁੰਚਦੀ ਆ, ਆ ਜਾਣਗੇ, ਏਡੀ ਵੀ ਨਹੀਂ ਕੋਈ ਗੱਲ। ਕਿਸੇ ਨਾਲ ਗਿਲਵਾ ਸ਼ਿਕਵਾ ਨਹੀਂ, ਰੱਬ ਨਾਲ ਵਾ, ਉਹਦਾ ਹੀ ਧੰਨਵਾਦ ਕਰ।
ਕਿਉਂਕਿ ਹਰ ਕਿਸੇ ਨੂੰ ਸੋਸ਼ਲ ਮੀਡੀਆ ਤੇ ਦੇਖ ਕੇ ਇਹ ਲੱਗ ਰਿਹਾ ਕਿ ਇਹ ਕੋਠੀ ਤਾਂ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ ਗਈ, ਇੱਥੇ ਤਾਂ ਹਰ ਮਦਦ ਪਹੁੰਚ ਗਈ ਹੈ,
ਇੱਥੇ ਤੇ ਲੋਕ ਇਹੋ ਹੀ ਆ ਨਾ, ਉਹਨਾਂ ਨੂੰ ਇਹ ਆ ਵੀ ਬਹੁਤ ਜ਼ਿਆਦਾ ਇਹ ਜਿਹੜੀ ਆ ਫੇਮਸ ਹੋ ਗਈ ਆ ਤੇ ਇਹਨਾਂ ਨੂੰ ਪੈਸਾ ਹੀ ਪਤਾ ਨਹੀਂ ਕਿੰਨਾ ਕੁ ਆ ਗਿਆ ਵਾ, ਪੈਸਾ ਹੀ ਪਤਾ ਨਹੀਂ ਕਿੰਨਾ ਕੁ ਆ ਗਿਆ ਵਾ।
ਪਰ ਅਸਲ 'ਚ ਹਕੀਕਤ ਨਹੀਂ ਹੈ।
ਇਹ ਨਹੀਂ ਕੋਈ ਗੱਲ ਨਹੀਂ, ਐਡਾ ਵੱਡਾ ਪਾੜਾ ਨਹੀਂ ਬੇਟਾ ਕੋਈ ਜਿਹੜਾ ਪੂਰਾ ਘਾਟਾ ਕਰ ਸਕਦਾ, ਗੁਰੂ ਰਾਮਦਾਸ ਹੀ ਕਰੇਗਾ, ਹੋਏਗਾ ਤੇ ਕਰੇਗਾ ਵੀ ਜ਼ਰੂਰ।
ਪੂਰਾ ਕਰ ਸਕਦਾ।
ਲੋਕੀ ਆਹ ਵੀਡੀਓ ਦੇ ਅਗਲੇ ਨਾ ਬੋਲੇ ਆ ਨਾ ਤੇ ਲੋਕਾਂ ਨੇ ਥੱਲੇ ਥੱਲੇ ਗੰਦੇ ਗੰਦੇ ਕਮੈਂਟ ਕਰਨੇ ਆ ਤੇ ਕਰੀ ਜਾਂਦੇ, ਜਿਨ੍ਹਾਂ ਦਾ ਉਹ ਪੇਸ਼ਾ ਵਾ ਨਾ ਉਹਨਾਂ ਨੇ ਕਰੀ ਜਾਣਾ, ਕੋਈ ਗੱਲ ਨਹੀਂ।
ਤਾਂ ਇਹ ਉਹ ਕੋਠੀ ਹੈ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਸੋਸ਼ਲ ਮੀਡੀਆ ਤੇ ਬਹੁਤ ਦੇਖੀ, ਜਿਹੜੀ Italy Wali Kothi ਕਰਕੇ ਚਰਚਾ ਦੇ ਵਿੱਚ ਹੋਈ, ਤੇ ਉਹੀ ਮਾਤਾ ਜੀ ਨੇ ਜਿਨ੍ਹਾਂ ਦੇ ਨੌਜਵਾਨ ਪੁੱਤ ਨੇ ਆਪਣੀ ਮਿਹਨਤ ਦੇ ਨਾਲ ਇਹ ਕੋਠੀ ਬਣਾਈ ਸੀ, ਪਰ ਇਹ ਕੋਠੀ ਜਿੱਦਾਂ ਹੀ ਪਾਣੀ ਆਉਂਦਾ ਹੈ ਉਸੇ ਦਿਨ ਖੇਰੂ ਖੇਰੂ ਹੋ ਜਾਂਦੀ ਹੈ।